ਸਤਿ ਸ਼ਕਾਲ ਸਵਾਹਿਗੁਰੂ ਜੀ ਕੀ ਫਤਿਹ ਪਿਆਰੇ ਗੁਰੂ ਪਿਆਰੀ ਸਾਧ ਸੰਗਤ ਜੀ ਦਾਸ ਅਮਰ ਸਹੀ ਸ੍ਰੀਮਾਨ 108 ਸੰਤ ਬਾਬਾ RAM ਸਿੰਘ ਜੀ ਨਾਨਕ ਸਾਧ ਸਿੰਘੜਾ ਕਰਨਾਲ ਵਾਲੇ ਜੋ ਕਿ ਕਿਸਾਨ ਮੋਰਚੇ ਦੇ ਵਿੱਚ ਸ਼ਹੀਦ ਹੋ ਗਏ ਸੀ ਆਪਣੇ ਆਪ ਨੂੰ ਕੁਰਬਾਨ ਕਰਕੇ ਸੀ ਮੈਂ ਉਹਨਾਂ ਦਾ ਸੇਵਾਦਾਰ ਮਰਕੀਤ ਸਿੰਘ ਬੋਲਣਾ ਜੀ ਹਾਂਜੀ ਆਪਾਂ ਤੁਹਾਨੂੰ ਬੋਡੀ ਸਰ ਦੇ ਪੰਜ ਤਰ੍ਹਾਂ ਦੇ ਜੋਦ ਦਿੱਤੇ ਸੀ ਲਗਭਗ 2 ਮਹੀਨੇ ਪਹਿਲਾਂ ਉਸ ਸਾਰ ਸਪੈਕ ਨੂੰ ਬਰਤਨ ਤੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸੀਆਂ ਹਾਂਜੀ ਮੇਰੇ ਬਹੁਤ ਜ਼ਿਆਦਾ ਦਿੱਕਤ ਸੀ ਜੀ ਮੇਰੇ ਹੱਥ ਪੈਰ ਮੇਰੇ ਬਹੁਤ ਜ਼ਿਆਦਾ ਸੁੰਦੇ ਸੀ ਪਾਠਕੰਦ ਵਿੱਚ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ ਸਾਹ ਬਹੁਤ ਚੜਦਾ ਪਿਆ ਸੀ ਦਰਦ ਬਹੁਤ ਆ ਤੇ ਹੋ ਰਿਹਾ ਸੀ ਇਹ ਜੂਸ ਬਰਤਨ ਦਾ ਮੈਂ ਕਾਫੀ ਤੁਸੀਂ ਤਾਂ ਤੁਸੀਂ ਚੌਂਕੜਾ ਮਾਰ ਕੇ ਨਹੀਂ ਬੈਠ ਹੁੰਦਾ ਸੀ ਨਾ ਮੈਂ ਕੋਈ ਚੌਂਕੜਾ ਮਾਰ ਕੇ ਨਹੀਂ ਬੈਠ ਹੋ ਰਿਹਾ ਜੀ ਹੁਣ ਕਿਵੇਂ ਲੱਗਦਾ ਤੁਹਾਨੂੰ ਹੁਣ ਮੈਂ ਬਹੁਤ ਜ਼ਿਆਦਾ ਫਰਕ ਪਾਰੇ ਹਾਂ ਦੋ 2.5 ਘੰਟੇ ਆਰਾਮ ਨਾਲ ਬੈਠ ਜਣਾ ਦੋ 2.5 ਘੰਟੇ ਚੌਂਕੜੇ ਆਰਾਮ ਨਾਲ ਮਾਰ ਲੈਣ ਜੀ ਤੇ ਤੁਸੀਂ ਸਰਸ ਪੈਕ ਦੇ ਜਿਹੜੇ ਆ 50 ਨ ਸਰਸ ਪੈਕ ਨੂੰ ਪੂਰਾ ਕੀਤਾ ਹੈ ਅੱਜ ਦੁਬਾਰਾ 50 ਦਿਨ ਦਾ ਸਰਸ ਪੈਕ ਦੁਬਾਰਾ ਲੈਣ ਬਾਤਿਆਂ ਕੋਰਸ ਪੂਰਾ ਕਰਨ ਬਾਤਿਆਂ ਆਏ ਹੈਗੇ ਆ ਹਾਂਜੀ ਤੇ ਜਿਹੜੇ ਪਰਿਵਾਰ ਤੁਹਾਨੂੰ ਸੁਣਨਗੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਮੈਂ ਉਹਨਾਂ ਨੂੰ ਇਹ ਬੇਨਤੀ ਕਰਾਂਗਾ ਵੀ ਇਹ ਪੈਕ ਜਿਹੜਾ ਜੂਸ ਪੈਕ ਆ ਇਹ ਆਓ ਜੀ ਸਭ ਤੋਂ ਜ਼ਿਆਦਾ ਜ਼ਿਆਦਾ ਵਰਤੋ ਇਹ ਬਹੁਤ ਫਾਇਦੇਮੰਦ ਆ ਕੋਈ ਇਹ ਤੇ ਜ਼ਿਆਦਾ ਨੁਕਸਾਨ ਨਹੀਂ ਕੋਈ ਸਾਈਡ ਇਫੈਕਟ ਨਹੀਂ ਹੈਗਾ ਦਾ ਜਿੱਥੇ ਆਪਾਂ ਲੱਖਾਂ ਰੁਪਈਆ ਲਾ ਕੇ ਟੈਸਟਾਂ ਦਿਲਾਉਨੇ ਆ ਪਲਾਂਮੇ ਬਰਸਟਰ ਹੁੰਦੇ ਨੇ ਜਾਂ ਹੋਰੀਆ ਜੋ ਹੋਰੀ ਕੱਚਾ ਹੁੰਦਾ ਆ ਉਸ ਤੋਂ ਬਿਹਤਰ ਬਹੁਤ ਵਧੀਆ ਆ ਇਹਦੇ ਵਿੱਚ ਸਿਰਫ ਤੁਹਾਡਾ ਜੋ ਖਰਚਾ ਆਉਣਾ ਆ ਉਹ ਹੀ ਆਉਣਾ ਆ ਬਾਕੀ ਕੋਈ ਤੁਹਾਡਾ ਟੈਸਟ ਨਹੀਂ ਹੋਣਾ ਕੋਈ ਕੁਝ ਨਹੀਂ ਹੋਣਾ ਇਸ ਤੇ ਵਾਸਤੇ ਗਕੇ ਇਹ ਜੋ ਪੈਕ ਹੈ ਜੂਸ ਆ ਇਹ ਵਰਤਣਾ ਚਾਹੀਦਾ ਹੈ ਇਹ ਵਰਤਣਾ ਚਾਹੀਦਾ ਹੈ ਠੀਕ ਆ ਜੇ ਤੁਹਾਡੇ ਕਹਿੰਦਾ ਮਤਲਬ 40 ਸਰਸ ਪੈਕ ਨੂੰ ਵਰਤ ਲੈਣਾ ਚਾਹੀਦਾ ਹੈਗਾ ਹਾਂਜੀ ਹਾਂਜੀ ਥੈਂਕ ਯੂ ਜੀ